ਲਾਈਟ ਦੀਂਹਦੀ? ਲਾਈਟ, ਲਾਈਟ ਕਿੱਥੇ ਆ?
ਕੁਛ ਦੱਸ ਦੇ ਕਿੱਥੇ ਲਾਈਟ?
ਲਾਈਟ ਕਿੱਧਰ ਆ? ਉਂਗਲੀ ਕਰ। ਲਾਈਟ ਇੱਧਰ ਆ, ਕਿੱਧਰ ਆ? ਕਿੱਧਰ ਆ ਲਾਈਟ?
ਦੱਸ ਦੇ।
ਕਿੱਥੇ ਲਾਈਟ ਹੁਣ?
ਹੈਂ? ਦੱਸ ਦੇ।
ਪੜ੍ਹਦੀ ਆ ਉਹ?
ਹਾਂਜੀ, ਪੜ੍ਹਦੀ, ਭਤੀਜੀ ਆ ਮੇਰੀ।
ਸਕੂਲ ਜਾਂਦੀ ਆ?
ਹਾਂਜੀ।
ਕਿਹੜੀ ਕਲਾਸ ਚ ਆ?
ਦੂਸਰੀ ਚ ਪੜ੍ਹਦੀ।
ਠੀਕ ਆ। ਲੇਟ।
ਉੱਥੇ ਖੇਡ ਖੂਡ ਕੇ ਆ ਜਾਂਦੀ ਹੈ, ਲਿਖਣਾ ਲੁਖਣਾ ਨਹੀਂ ਕੁਛ ਹੁੰਦਾ।
ਕਾਰਨ?
ਇਹਦੀ ਮਾਂ ਨੇ ਇਹਨੂੰ ਸੰਭਾਲਿਆ ਨਹੀਂ, ਭਤੀਜੀ ਆ ਮੇਰੀ। ਛੋਟੀ ਜਿਹੀ ਸੀਗੀ, ਛੱਡ ਗਈ।
ਓਕੇ। ਨਹੀਂ, ਹੁਣ ਮਤਲਬ ਸਕੂਲੇ ਜਦੋਂ ਜਾਂਦੀ ਆ, ਇਹਨੂੰ ਸਮਝ ਨਹੀਂ ਆ ਰਹੀ, ਦਿਮਾਗੀ ਪ੍ਰੋਬਲਮ?
ਆਉਂਦੀ ਹੈ।
ਹਾਂ।
ਸਮਝ ਸਾਰੀ ਆਉਂਦੀ, ਸਾਰਾ ਪੜ੍ਹ ਲਿਖਣਾ ਨਹੀਂ ਆਉਂਦਾ।
ਦਿਖਦਾ? ਦਿਖਦਾ ਸਹੀ ਆ?
ਨਹੀਂ, ਦਿਖਦਾ ਨਹੀਂ, ਘੱਟ ਦਿਖਦਾ।
ਠੀਕ। ਇਹਦਾ ਨਾ ਟੇਢੇ ਡਾਕਟਰਾਂ ਨੇ ਕੀ ਕਿਹਾ?
ਜਿਵੇਂ ਆਪਾਂ ਇੰਨੀ ਕੁ ਵਾਟ ਤੇ। ਡਾਕਟਰਾਂ ਕੋਲੇ ਵੀਰੇ ਗਈ ਨਹੀਂ ਮੈਂ ਤਾਂ।
ਕੋਈ ਨੀ।
ਦਰਬਾਰ ਸਾਹਿਬ ਹਾਜ਼ਰੀਆਂ ਲਵਾਈਆਂ ਉਹਦੀਆਂ।
ਕੋਈ ਨਾ। ਧੰਨਵਾਦ ਤੇਰਾ, ਤੂੰ ਇੱਥੇ ਲੈ ਕੇ ਆਈ ਆ, ਤੇਰਾ ਸ਼ੁਕਰੀਆ, ਤੂੰ ਇਹਦੀ ਮਾਂ ਬਣੀ ਆ ਭੈਣੇ। ਪਰ ਇੱਕ ਮੇਰੀ ਬੇਨਤੀ ਆ, ਹੁਣ ਇੱਥੇ ਆਪਾਂ ਚੈੱਕਅਪ ਕਰਾਵਾਂਗੇ, ਜੇ ਡਾਕਟਰਾਂ ਨੇ ਕਿਹਾ ਇਹਦੀ ਸਰਜਰੀ ਹੋਊਗੀ, ਅੱਖਾਂ ਦਾ ਆਪਰੇਸ਼ਨ ਹੋਊਗਾ, ਤਾਂ ਤੁਸੀਂ ਕਰਵਾਇਓ, ਆਪਾਂ ਤੁਹਾਡੇ ਨਾਲ ਆ, ਖਰਚਾ ਕੋਈ ਨਹੀਂ ਆਊਗਾ। ਇਹਦਾ ਨਾਂ ਕੀ ਆ?
ਖੁਸ਼ਪ੍ਰੀਤ ਕੌਰ।
ਖੁਸ਼ਪ੍ਰੀਤ। ਖੁਸ਼ਪ੍ਰੀਤ ਸਾਡੀ ਠੀਕ ਹੋ ਜਾਵੇ, ਪੜ੍ਹਨ ਲੱਗ ਜਾਵੇ, ਹੈ ਨਾ ਖੁਸ਼ਪ੍ਰੀਤ?
ਉਹ ਦਿਮਾਗ ਬਹੁਤ ਆ।
ਖੁਸ਼ਪ੍ਰੀਤ, ਤੇਰਾ ਨਾਮ ਕੀ ਆ?
ਦੱਸ ਦੇ ਨਾਮ ਕੀ ਆ?
ਹੈਂ? ਬੋਲ ਹੀ ਨਹੀਂ ਨਿਕਲਦਾ ਤੇ ਆਵਾਜ਼ ਹੀ ਨਹੀਂ ਹੁੰਦੀ, ਇਹ ਤਾਂ ਬੋਲਦੀ ਹੀ ਨਹੀਂ ਖੁਸ਼।
ਦੱਸ ਨਾਂ ਕੀ ਆ?
ਕੀ ਨਾਮ ਆ?
ਦੱਸ ਦੇ।
ਕੀ ਨਾਮ ਆ?
ਦੱਸ ਦੇ।
ਉੱਚੀ ਦੇ ਕੇ ਦੱਸ ਦੇ।
ਕਿ ਖੁਸ਼ਪ੍ਰੀਤ।
ਖੁਸ਼ਪ੍ਰੀਤ ਆ ਤੇਰਾ ਨਾਂ। ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 16 ਮਾਰਚ ਹੈ ਜੀ, 16 ਮਾਰਚ ਦਿਨ ਐਤਵਾਰ। ਇਹ ਦਿਨ ਸਾਡੇ ਲਈ ਬੜਾ ਕਿਸੇ ਟਾਈਮ ਮੰਦਭਾਗਾ ਸੀ। 2017 ਦੇ ਵਿੱਚ 16 ਮਾਰਚ ਵਾਲੇ ਦਿਨ ਸਾਡਾ ਛੋਟਾ ਭਰਾ ਵੀਰਿੰਦਰ ਸਿੰਘ ਗਰੇਵਾਲ ਕਾਰ ਐਕਸੀਡੈਂਟ ਦੇ ਵਿੱਚ ਸਾਨੂੰ ਸਦੀਵੀਂ ਵਿਛੋੜਾ ਦੇ ਕੇ ਚਲਾ ਗਿਆ ਸੀ। ਤੇ ਇਸੇ ਤਰ੍ਹਾਂ ਹੀ 16 ਦਸੰਬਰ 2018 ਦੇ ਵਿੱਚ ਸਰਬਜੀਤ ਸਿੰਘ ਗਰੇਵਾਲ ਚਲਾ ਗਿਆ। ਤੇ ਇਹਨਾਂ ਦੋਨੇ ਛੋਟੇ ਭਰਾਵਾਂ ਦੀ ਯਾਦ ਦੇ ਵਿੱਚ ਅਸੀਂ ਹਰ ਵਾਰ ਅੱਖਾਂ ਦੇ ਕੈਂਪ ਲਾਉਂਦੇ ਆ, 16 ਦਸੰਬਰ ਨੂੰ ਵੀ ਤੇ 16 ਮਾਰਚ ਨੂੰ। ਅੱਜ 16 ਮਾਰਚ ਦਾ ਇਹ ਕੈਂਪ ਸਾਡੇ ਛੋਟੇ ਭਰਾਵਾਂ ਦੀ ਉਸ ਮਿੱਠੀ ਤੇ ਨਿੱਘੀ ਯਾਦ ਨੂੰ ਸਮਰਪਿਤ ਆ। ਉਸ ਦੁੱਖ ਦੇ ਦਿਨ ਨੂੰ ਅਸੀਂ ਆਪਣੇ ਸੇਵਾ ਦੇ ਨਾਲ ਅਰਦਾਸਾਂ, ਅਸੀਸਾਂ, ਦੁਆਵਾਂ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵੀ ਸੈਂਕੜੇ ਹੀ ਬਾਪੂ ਬਜ਼ੁਰਗ, ਸਾਡੀਆਂ ਮਾਵਾਂ ਤੇ ਬੱਚੇ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਟੇਢਾਪਣ ਆ, ਉਹ ਇਸ ਕੈਂਪ ਦਾ ਹਿੱਸਾ ਬਣਨਗੇ।
ਤੇ ਇਹ ਤਿੰਨ ਬੱਸਾਂ ਤੁਸੀਂ ਖੜੀਆਂ ਦੇਖਦੇ ਹੋ, ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਮੱਲਾਂਵਾਲ ਇਲਾਕੇ ਦੇ, ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਨਾਲ ਪੈਂਦੇ ਇਲਾਕੇ ਦੇ ਲੋਕ ਨੇ। ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ, ਠੀਕ ਠਾਕ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੀਆਂ ਭੈਣਾਂ ਨੂੰ, ਮਾਵਾਂ ਨੂੰ ਸਾਡੀਆਂ ਨੂੰ, ਬਾਪੂ ਬਜ਼ੁਰਗਾਂ ਨੂੰ, ਵੀਰਾਂ ਨੂੰ ਅਸੀਂ ਭਰੋਸਾ ਦਿਵਾਉਂਦੇ ਹਾਂ ਵੀ ਤੁਸੀਂ ਅੱਜ ਇੱਥੇ ਸਾਡੇ Manukhta di sewa ਪਰਿਵਾਰ ਦੇ ਵਿੱਚ ਆਪਣੀਆਂ ਅੱਖਾਂ ਦੀਆਂ ਸਮੱਸਿਆਵਾਂ ਦੇ ਕਾਰਨ ਪਹੁੰਚੇ ਆ। ਅੱਖਾਂ ਦੇ ਜਿਨ੍ਹਾਂ ਦੇ ਆਪਰੇਸ਼ਨ ਹੋਣ ਵਾਲੇ ਆ, ਉਹਨਾਂ ਦੇ ਆਪਰੇਸ਼ਨ ਕਰਵਾਏ ਜਾਣਗੇ। ਆਪਰੇਸ਼ਨ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਸਹੀ ਸਲਾਮਤ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਵਿੱਚ ਅਸੀਂ ਯਤਨ ਕਰਾਂਗੇ। ਧੰਨਵਾਦ ਕਰਦੇ ਹਾਂ ਅਮੀਰ ਚੰਦ ਬਜਾਜ ਜੀ ਦਾ, ਜਿਨ੍ਹਾਂ ਦੀ ਟੀਮ ਇਹ ਕੰਮ ਕਰਦੀ ਹੈ ਇੱਥੇ, ਰੌਸ਼ਨ ਲਾਲ ਜੀ ਹੁਣੀ, ਜੰਗੀਰ ਵੀਰੇ ਹੁਣੀ, ਹੋਰ ਸਾਰੇ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ, ਜਿਹੜੇ ਲੰਬੇ ਸਮੇਂ ਤੋਂ Manukhta di sewa ਪਰਿਵਾਰ ਨਾਲ ਜੁੜ ਕੇ, ਚਾਹੇ ਉਹ ਦਿਮਾਗੀ ਸਮੱਸਿਆਵਾਂ ਵਾਲੇ ਪੇਸ਼ੈਂਟ ਹੋਣ, ਉੱਥੋਂ ਬੱਸਾਂ ਭਰ ਕੇ ਲੈ ਕੇ ਆਉਂਦੇ ਨੇ, ਤੇ ਚਾਹੇ ਅੱਖਾਂ ਦੀਆਂ ਸਮੱਸਿਆਵਾਂ ਵਾਲੇ ਬਾਪੂ ਬਜ਼ੁਰਗ ਸਾਡੀਆਂ ਮਾਵਾਂ ਹੋਣ। ਤੇ ਅਸੀਂ ਕੋਸ਼ਿਸ਼ ਕਰਾਂਗੇ ਜੀ, ਜਿੰਨੇ ਵੀ ਤੁਸੀਂ ਮੈਂਬਰ ਸਾਡੇ ਕੋਲ ਇੱਥੇ ਪਹੁੰਚੇ ਹੋ, ਜੀ ਆਇਆਂ ਨੂੰ, ਵੀ ਤੁਸੀਂ ਆਪਣੀਆਂ ਅੱਖਾਂ ਦੀ ਰੌਸ਼ਨੀ ਹੈ ਜਿਹੜੀ ਉਹਨੂੰ ਬਰਕਰਾਰ ਰੱਖ ਸਕੋ, ਠੀਕ ਹੋ ਸਕਣ, ਆਪਰੇਸ਼ਨ ਹੋ ਸਕਣ। ਜਿਨ੍ਹਾਂ ਨੂੰ ਐਨਕਾਂ ਦੀ ਲੋੜ ਆ ਉਹਨਾਂ ਨੂੰ ਐਨਕਾਂ, ਜਾਂ ਦਵਾਈਆਂ ਦੀ ਲੋੜ ਆ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਣਗੀਆਂ। ਆਜੋ ਆਪਾਂ ਅਰਦਾਸ ਕਰਕੇ ਅੱਜ ਦੇ ਕੈਂਪ ਦੀ ਸ਼ੁਰੂਆਤ ਕਰੀਏ। ਆਜੋ ਬੀਬੀ, ਸਾਰੇ ਜਣੇ ਆਜੋ ਉੱਥੇ। ਤੇ ਇੱਥੇ ਅਸੀਂ ਧੰਨਵਾਦ ਕਰਦੇ ਹਾਂ ਲਾਇਨਸ ਕਲੱਬ ਆਫ ਬਾਰਕਿੰਗ ਦਾ, ਜਿਨ੍ਹਾਂ ਦਾ ਇਹ ਉਪਰਾਲਾ ਅੱਜ ਦਾ ਕੈਂਪ ਆ ਜਿਹੜਾ ਸਪਾਂਸਰ ਕੀਤਾ ਗਿਆ। ਜਸਪਾਲ ਸਿੰਘ ਹੁੰਜਨ ਜੀ ਤੇ ਭੁਪਿੰਦਰ ਸਿੰਘ ਜੰਡੂ ਜੀ, ਜਿਨ੍ਹਾਂ ਨੇ ਅੱਜ ਦਾ ਇਹ ਕੈਂਪ ਸਪਾਂਸਰ ਕੀਤਾ। ਨਾਲ ਦੀ ਨਾਲ ਦੂਸਰਾ ਧੰਨਵਾਦ ਆ ਰੂਬੀ ਨੈਲਸਨ ਮੈਮੋਰੀਅਲ ਹਸਪੀਟਲ ਜਲੰਧਰ ਦਾ, ਜਿਨ੍ਹਾਂ ਦੀਆਂ ਮਾਹਰ ਡਾਕਟਰਾਂ ਦੀਆਂ ਟੀਮਾਂ ਇੱਥੇ ਪਹੁੰਚ ਰਹੀਆਂ। ਉਹਨਾਂ ਨੇ ਅੱਜ ਇੱਥੇ ਚੈੱਕਅਪ ਕਰਨੇ ਆ। ਚੈੱਕਅਪ ਕਰਕੇ ਜਿਹੜੇ ਜਿਹੜੇ ਬਾਪੂ ਬਜ਼ੁਰਗਾਂ ਦੇ, ਮਾਵਾਂ ਦੇ ਆਪਰੇਸ਼ਨ ਹੋਣ ਵਾਲੇ ਆ, ਉਹਨਾਂ ਨੂੰ ਅੱਜ ਹੀ ਇੱਥੋਂ ਬੱਸ ਦੇ ਵਿੱਚ ਹਸਪੀਟਲ ਪਹੁੰਚਾਇਆ ਜਾਊਗਾ। ਤੇ ਜਿਹੜੇ ਅੱਖਾਂ ਦੀਆਂ ਪੁਤਲੀਆਂ ਵਾਲੇ ਪੇਸ਼ੈਂਟ ਆ, ਉਹਨਾਂ ਦੇ ਨਾਮ ਦਰਜ ਕਰਕੇ ਜਿੱਦਾਂ ਜਿੱਦਾਂ ਪੁਤਲੀਆਂ ਉਪਲਬਧ ਹੋਣਗੀਆਂ, ਉਹਨਾਂ ਦੇ ਪੁਤਲੀਆਂ ਦੇ ਆਪਰੇਸ਼ਨ ਕੀਤੇ ਜਾਣਗੇ। ਤੇ ਅੱਖਾਂ ਦਾ ਟੇਢਾ ਪਾਣਾ, ਜਿਹੜੇ ਬੱਚਿਆਂ ਦੀਆਂ ਕੋਈ ਅੱਖਾਂ ਟੀਰ ਮਾਰਦਾ ਕੋਈ ਬੱਚਾ, ਅੱਖਾਂ ਦੀਆਂ ਟੇਢੀਆਂ ਹੋ ਜਾਂਦੀਆਂ ਕਈ ਵਾਰੀ ਜਨਮ ਸਮੇਂ ਬੱਚਿਆਂ ਦੀਆਂ, ਉਹਨਾਂ ਦੇ ਵੀ ਆਪਰੇਸ਼ਨ ਆ ਜਿਹੜੇ ਅੱਜ ਸਿਲੈਕਟ ਕਰਨ ਤੋਂ ਬਾਅਦ ਉਹਨਾਂ ਨੂੰ ਵੀ ਦਾਖਲ ਕਰਿਆ ਜਾਊਗਾ ਤੇ ਉਹਨਾਂ ਦੇ ਵੀ ਆਪਰੇਸ਼ਨ ਕੀਤੇ ਜਾਣ। ਤੇ ਮੇਰਾ ਛੋਟਾ ਭਰਾ ਇਕਵਿੰਦਰਜੀਤ ਸਿੰਘ ਉਹ ਵੀ ਅੱਜ ਇਸ ਕੈਂਪ ਦੇ ਵਿੱਚ ਹਿੱਸਾ ਬਣ ਰਿਹਾ ਸਾਡੇ ਨਾਲ। ਕੈਨੇਡਾ ਦੇ ਵਿੱਚ ਸਸਕੈਚਵਨ ਰਜਾਈਨਾ ਸਟੇਟ ਦੇ ਵਿੱਚ ਇਹ ਆਪਣੀ ਕਿਰਤ ਕਮਾਈ ਕਰਦੇ ਨੇ, ਸਸਕਾਟੂਨ। ਤੇ ਉੱਥੇ ਮਿਸਤਰੀ ਆ ਇਹ ਵੀਰ ਸਾਡਾ, ਟਰੱਕਾਂ ਦੀ ਰਿਪੇਅਰ ਕਰਦਾ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਪਾਲਦਾ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ ਮੇਰੇ ਭਰਾਵਾਂ ਨੂੰ, ਕਿਉਂਕਿ ਜਿਨ੍ਹਾਂ ਨੇ ਅੱਜ ਇਹ Manukhta di sewa ਪਰਿਵਾਰ ਦੇ ਸੁਪਨਿਆਂ ਦੇ ਘਰ ਨੂੰ ਬਣਾਉਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਹੋ ਠੀਕ ਆ?
ਹਾਂਜੀ।
ਜਿਉਂਦੇ ਵਸਦੇ। ਤੇ ਕਿਉਂਕਿ ਜਦੋਂ ਸੁਪਨਿਆਂ ਦੇ ਘਰ ਦਾ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਉਹ ਜ਼ਮੀਨ ਦੇ ਵਿੱਚ ਇਹਨਾਂ ਮੇਰੇ ਭਰਾਵਾਂ ਨੇ ਵੀ, ਮਾਤਾ ਜੀ ਦਰਸ਼ਨ ਕੌਰ ਜੀ ਨੇ ਵੀ ਆਪਣੀ ਜ਼ਮੀਨ ਦਾ ਹਿੱਸਾ ਦਾਨ ਕੀਤਾ, ਜਿੱਥੇ ਅੱਜ ਇਹ ਸੁਪਨਿਆਂ ਦਾ ਘਰ ਬਣਿਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਮਾਂ ਠੀਕ ਹੋ? ਠੀਕ ਹੈ। ਵਾਹਿਗੁਰੂ ਕਿਰਪਾ ਕਰਨ। ਸਾਡੇ ਵਲੰਟੀਅਰ, ਸੇਵਾਦਾਰ, ਸਾਡੀਆਂ ਭੈਣਾਂ, ਸਾਡੇ ਵੀਰ, ਜਿਵੇਂ ਕਿ ਤੁਸੀਂ ਦੇਖਦੇ ਹੋ ਹਰ ਕੈਂਪ ਦੇ ਵਿੱਚ ਜਿਹੜੇ ਹਰ 15 ਦਿਨਾਂ ਬਾਅਦ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੇ ਕੈਂਪ ਲੱਗਦੇ ਆ, ਉਹਦੇ ਵਿੱਚ ਸਾਡੀਆਂ ਟੀਮਾਂ ਕੰਮ ਕਰਦੀਆਂ, ਸਾਡੀਆਂ ਭੈਣਾਂ ਐਂਟਰੀਆਂ ਪਾਉਣੀਆਂ, ਟੋਕਨ ਬਣਾਉਣੇ ਆ, ਰਜਿਸਟਰ ਕਰਨਾ, ਕਾਰਡ ਬਣਾਉਣੇ ਆ, ਇਹ ਸਾਰੇ ਕਾਰਜ ਸਾਡੀ ਟੀਮ ਲਗਾਤਾਰ ਹਰ ਮਹੀਨੇ 15 ਦਿਨਾਂ ਬਾਅਦ ਕਰਦੇ ਆ। ਤੇ ਉਹਦੇ ਵਿੱਚ ਕਰੀਬ 8 ਤੋਂ 10,000 ਮੈਂਬਰਾਂ ਦਾ ਇਕੱਠ ਹੁੰਦਾ। ਅੱਜ ਦੇ ਕੈਂਪ ਵਿੱਚ ਤਾਂ 2-3 ਹਜ਼ਾਰ ਬੰਦੇ ਦਾ ਇਕੱਠ ਹੋਣਾ, ਬਹੁਤ ਛੋਟਾ ਕੈਂਪ ਹੋਊਗਾ ਇਹ। ਪਰ ਅੱਜ ਨਾਲ ਦੀ ਨਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ। ਸਿੱਖਿਆ ਕਲਾ ਮੰਚ ਦੀ ਜਿਹੜੀ ਪੂਰੀ ਟੀਮ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਵੀਰ ਹੋਣੀ ਸਾਡੇ ਪਹੁੰਚੇ ਆ, ਗੁਰਵਿੰਦਰ ਵੀਰ ਹੋਣੀ ਵੀ ਇਹਨਾਂ ਦੇ ਮੈਂਬਰ ਨੇ ਨਾਲ। ਪ੍ਰਧਾਨ ਸਾਹਿਬ ਦਾ ਕੀ ਨਾਂ ਜੀ? ਹਰਦੀਪ ਸਿੱਧੂ ਜੀ ਦਾ। ਤੇ ਉਹ ਪਹਿਲਾਂ ਸਾਡੇ ਇੱਥੇ Manukhta di sewa ਪਰਿਵਾਰ ਦੇ ਵਿੱਚ ਪ੍ਰੋਗਰਾਮ ਕੀਤਾ, ਜਿਹੜੇ ਡਿਸੇਬਲ ਬੱਚੇ ਆ ਉਹਨਾਂ ਬੱਚਿਆਂ ਦਾ ਸਪੈਸ਼ਲ ਚਾਈਲਡਸ ਦਾ ਪ੍ਰੋਗਰਾਮ ਹੋਇਆ ਇੱਥੇ। ਉਹਨਾਂ ਨੂੰ ਕਲਾ ਦੇ ਨਾਲ ਜੋੜਿਆ ਗਿਆ, ਗਿੱਧੇ ਭੰਗੜੇ ਦੇ ਪ੍ਰੋਗਰਾਮ ਬੱਚਿਆਂ ਦੇ ਬਹੁਤ ਸੋਹਣੇ ਐਕਟ ਕੀਤੇ ਇੱਥੇ, ਡਾਂਸ ਕੀਤੇ। ਤੇ ਉਸ ਟਾਈਮ ਹੀ ਸਿੱਖਿਆ ਕਲਾ ਮੰਚ ਵੱਲੋਂ ਸਾਡੇ ਨਾਲ ਇੱਕ ਪ੍ਰੋਮਿਸ ਕੀਤਾ ਸੀ ਵੀ ਅਸੀਂ ਬਲੱਡ ਦੇਣਾ ਚਾਹੁੰਦੇ ਆ, ਬਲੱਡ ਦਾਨ ਕਰਨਾ ਚਾਹੁੰਦੇ ਆ, ਵੀ ਸਾਨੂੰ ਕੋਈ ਸਮਾਂ ਬਣਾਇਆ ਜਾਵੇ ਜਦੋਂ ਸਾਨੂੰ ਬਲੱਡ ਦੇਣ ਦਾ ਲੋੜ ਹੋਵੇ, ਤੁਹਾਨੂੰ ਜ਼ਰੂਰਤ ਹੋਵੇ ਜਦੋਂ ਬਲੱਡ। ਅੱਜ ਕਿੰਨੇ ਮੈਂਬਰ ਆ ਰਹੇ ਜੀ?
ਆਪਣੇ 50 ਪਲੱਸ ਨੇ ਜੀ।
50 ਪਲੱਸ, 50 ਮੈਂਬਰ ਅੱਜ ਖੂਨ ਦਾਨ ਕਰਨ ਵਾਸਤੇ ਇੱਥੇ ਪਹੁੰਚ ਰਹੇ ਨੇ। ਤੇ ਅਸੀਂ ਸਾਡੇ ਦੋਨੇ ਛੋਟੇ ਭਰਾਵਾਂ ਦੀ ਯਾਦ ਦੇ ਵਿੱਚ ਇੱਕ ਖੂਨਦਾਨ ਕੈਂਪ ਵੀ ਲਗਾਇਆ ਹੋਇਆ, ਜਿੱਥੇ ਦੀਪਕ ਹਸਪੀਟਲ ਦੀ ਟੀਮ ਆ ਜਿਹੜੀ ਬਲੱਡ ਲੈਣ ਵਾਸਤੇ ਪਹੁੰਚੀ ਆ, ਕਿਉਂਕਿ ਸਾਨੂੰ ਸਾਡੇ ਪਰਿਵਾਰ ਨੂੰ ਬਲੱਡ ਦੀ ਬਹੁਤ ਲੋੜ ਪੈਂਦੀ ਹੈ। ਆਪਾਂ ਆਰਾਮ ਨਾਲ, ਸ਼ਾਂਤੀ ਨਾਲ, ਕੋਈ ਕਾਹਲੀ ਨਹੀਂ ਗੀ। ਡਾਕਟਰਾਂ ਦੀ ਟੀਮ ਆਪਣੇ ਕੋਲੇ ਆ ਚੁੱਕੀ ਆ। ਕੱਲੇ ਕੱਲੇ ਮਰੀਜ਼ ਦਾ ਆਪਾਂ ਚੈੱਕਅਪ ਕਰਨਾ ਪ੍ਰੋਪਰ, ਹਰੇਕ ਦਾ ਕਹਿਣਾ ਜਿਵੇਂ ਡਾਕਟਰ ਤੁਹਾਨੂੰ ਪੁੱਛਣਗੇ, ਕਿਉਂਕਿ ਉੱਥੇ ਨਿਗਾਹ ਟੈਸਟ ਹੋਣੀ ਹੈ ਸਾਹਮਣੇ ਤੁਹਾਡੀ। ਜਿੱਥੇ ਨਿਗਾਹ ਟੈਸਟ ਹੋਣੀ ਆ, ਉੱਥੇ ਡਾਕਟਰ ਤੁਹਾਨੂੰ ਪੁੱਛਣਗੇ, ਅੱਖਰ ਦਿਖਾਉਣਗੇ, ਵੱਡਾ ਛੋਟਾ ਅੱਖਰ ਤੁਸੀਂ ਪਛਾਣਨਾ ਤੇ ਉਹਦੇ ਬਾਰੇ ਗੱਲ ਕਰਕੇ ਦੱਸਣਾ ਡਾਕਟਰ ਨੂੰ। ਸਹਿਜ ਮਤੇ ਨਾਲ ਆਪਾਂ ਇਹ ਸਾਰਾ ਪ੍ਰੋਗਰਾਮ ਜਿਹੜਾ ਅੱਜ ਦਾ ਹੈਗਾ ਕੈਂਪ ਦਾ, ਉਹ ਨੇਪਰੇ ਚਾੜਨਾ। ਸਤਿ ਸ਼੍ਰੀ ਅਕਾਲ ਭੈਣੇ, ਤਕੜੀ ਆ? ਕੀ ਨਾਮ ਭੈਣੇ ਤੇਰਾ?
ਰਮਨਦੀਪ ਹੈ ਜੀ।
ਰਮਨਦੀਪ, ਕੀ ਕਿਹਾ ਡਾਕਟਰਾਂ ਨੇ ਤੈਨੂੰ ਅੱਖਾਂ ਬਾਰੇ?
ਅੱਖਾਂ ਬਾਰੇ ਜੀ ਬਸ ਆਪਰੇਸ਼ਨ ਕਰਤਾ ਸੀ, ਕਹਿੰਦੇ ਨਿਗਾਹ ਆ ਜੂਗੀ।
ਕਦੋਂ?
ਸਿਰ ਦਾ ਹੋਇਆ ਸੀ ਜੀ ਆਪਰੇਸ਼ਨ।
ਕਿੰਨਾ ਕੁ ਟਾਈਮ ਪਹਿਲਾਂ? 2000
20 12।
ਕੀ ਹੋਇਆ ਸੀਗਾ? ਬ੍ਰੇਨ ਦਾ ਕੋਈ ਸੱਟ ਲੱਗੀ ਸੀ ਜਾਂ?
ਦੀ ਸੱਟ ਸੀਗੀ ਜੀ ਬਚਪਨ ਚ ਇਹਨਾਂ ਦੇ।
ਅੱਛਾ, ਸਰਜਰੀ ਹੋਈ, ਉਸ ਤੋਂ ਬਾਅਦ ਅੱਖਾਂ ਦੀ ਲਾਈਟ ਚਲੇ ਗਈ।
ਹਾਂਜੀ, ਆਪਰੇਸ਼ਨ ਕਰਦੇ ਸੀ।
ਠੀਕ। ਤੇ ਕਿੱਥੋਂ ਕਰਾਇਆ, ਪੀਜੀਆਈ ਤੋਂ? ਉਹ ਕੀ ਕਿਹਾ ਡਾਕਟਰਾਂ ਨੇ ਫਿਰ ਹੁਣ ਅੱਖਾਂ ਬਾਰੇ, ਕੀ ਕਹਿੰਦੇ ਪੀਜੀਆਈ ਵਾਲੇ?
ਉਹ ਵੀ ਮਹਾਰਾਜ ਕਰ ਸਕਦੇ ਜੋ ਕੁਛ।
ਯਾਨੀ ਕਿ ਅੱਖਾਂ ਦੀ ਲਾਈਟ ਆ ਜਿਹੜੀ ਪਿੱਛੋਂ ਹੈਗੀ ਆ?
ਪਿੱਛੋਂ ਵੀ ਹੈਗੀ, ਅੱਖਾਂ ਵੀ ਸਹੀ ਹੈ।
ਕੋਈ ਨਾ, ਅੱਜ ਆਪਾਂ ਚੈੱਕ ਕਰਾਵਾਂਗੇ ਭੈਣੇ, ਬਿਲਕੁਲ ਫਿਕਰ ਨਹੀਂ ਕਰਨਾ। ਭਰੋਸਾ ਲੈ ਕੇ ਆਈ ਆ ਜਿਹੜਾ ਤੂੰ ਨਾ, ਉਹ ਬਰਕਰਾਰ ਰੱਖੀ।
ਹਾਂਜੀ।
ਵਾਹਿਗੁਰੂ ਮਿਹਰ ਕਰਨਗੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਜ਼ਰੂਰ ਕੋਈ ਨਾ ਕੋਈ ਹੱਲ ਨਿਕਲੂਗਾ। ਜੇ ਸਾਡੇ ਕੋਲੇ ਇੱਥੇ ਕੋਈ ਡਾਕਟਰ ਹਾਮੀ ਭਰਨਗੇ ਨਾ, ਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਮੇਰੀ ਭੈਣ ਦੀ ਇੱਕ ਅੱਖ ਦੀ ਵੀ ਲਾਈਟ ਆ ਜਾਵੇ, ਆਪਣੇ ਜੋਗੀ ਹੋ ਜਾਵੇ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਠੀਕ ਹੈ ਭੈਣੇ? ਕੋਈ ਭਰੋਸਾ ਰੱਖ ਵਾਹਿਗੁਰੂ। ਸਤਿ ਸ਼੍ਰੀ ਅਕਾਲ। ਹੋਰ ਕੋਈ ਜਿਹਦੀ ਅੱਖਾਂ ਦੀ ਲਾਈਟ ਨਾ ਹੋਵੇ ਜੀ?
ਇੱਕ ਵੀਡੀਓ 'ਚ ਕਿਹਾ ਸੀ ਕਿ ਪਰਦਿਆਂ ਦਾ ਇਲਾਜ ਹੈਗਾ ਹੈ। ਮੇਰੀ ਬੇਟੀ ਦੇ ਪਰਦੇ ਬਹੁਤ ਕਮਜ਼ੋਰ।
ਇਹਦਾ?
ਡਾਕਟਰ ਨੇ ਦੱਸਿਆ, ਹਾਂਜੀ।
ਕੀ ਕਿਹਾ ਫਿਰ, ਪਰਦੇ ਕਿਵੇਂ ਕਮਜ਼ੋਰ?
ਮਤਲਬ ਬਰਥ ਤੋਂ ਹੀ ਆ।
ਅੱਛਾ।
ਹਾਂਜੀ, ਪੀਜੀਆਈ ਵੀ ਦਿਖਾਇਆ ਸੀ, ਉਹਨਾਂ ਨੇ ਕਿਹਾ ਸੀ ਕਿ ਇਹਦੇ ਰੈਟੀਨਾਸ ਬਹੁਤ ਜ਼ਿਆਦਾ ਹੀ ਵੀਕ ਨੇ।
ਠੀਕ ਆ, ਆਪਾਂ ਚੈੱਕਅਪ ਕਰਾਉਂਦੇ ਹਾਂ ਇੱਥੇ। ਜੇ ਡਾਕਟਰ ਕਹਿਣਗੇ ਵੀ ਕੋਈ ਇਹਦੇ ਪਰਦਾ ਪੈ ਸਕਦਾ, ਆਪਾਂ ਜ਼ਰੂਰ ਪਵਾਵਾਂਗੇ ਭੈਣ। ਠੀਕ ਆ, ਕੋਈ ਨੀ। ਤੁਸੀਂ ਕਿੱਥੋਂ ਆਏ ਹੋ?
ਅਸੀਂ ਤਰਨਤਾਰਨ ਡਿਸਟ੍ਰਿਕਟ ਭਿੱਖੀਵਿੰਡ ਤੋਂ ਆਏ ਹਾਂ।
ਕੀ ਨਾਂ ਇਹਦਾ?
ਖੁਸ਼ਪ੍ਰੀਤ ਕੌਰ।
ਓਏ ਖੁਸ਼ਪ੍ਰੀਤ, ਓਏ ਕਿਵੇਂ ਆ? ਦੇਖੋ, ਨਿੱਕੀ ਜਿਹੀ ਖੁਸ਼ਪ੍ਰੀਤ ਆ, ਅਰਦਾਸ ਕਰਿਓ ਖੁਸ਼ਪ੍ਰੀਤ ਵਾਸਤੇ। ਅੱਖਾਂ ਦੀ ਸਮੱਸਿਆ ਨਾਲ ਜੂਝ ਰਹੀ ਹੈ। ਅੱਖਾਂ ਦੇ ਜਿਹੜੇ ਪਰਦੇ ਆ ਖੁਸ਼ਪ੍ਰੀਤ ਦੇ, ਉਹ ਬਹੁਤ ਵੀਕ ਆ, ਕਮਜ਼ੋਰ ਆ, ਤੇ ਕੁਝ ਚੀਜ਼ਾਂ ਡਾਕਟਰ ਨਹੀਂ ਕਰ ਸਕਦੇ, ਉਹ ਕਰਨ ਵਾਲਾ ਸਭ ਤੋਂ ਵੱਡਾ ਡਾਕਟਰ। ਬਸ ਦੁਆ ਕਰਿਓ ਇਸ ਬੱਚੀ ਵਾਸਤੇ ਵੀ ਇਹਦਾ ਕੋਈ ਹੱਲ ਨਿਕਲਿਆ ਆਵੇ, ਕਿਉਂਕਿ ਜ਼ਿੰਦਗੀ ਦਾ ਵੱਡਾ ਹਿੱਸਾ ਇਹਦੇ ਮੂਹਰੇ ਪਿਆ ਹਜੇ। ਹਾਂਜੀ।
ਦਿਖਦਾ ਨਹੀਂ ਚੰਡੀਗੜ੍ਹ।
ਬਿਲਕੁਲ ਨਹੀਂ ਦਿਖਦਾ?
ਨਾ, ਇੱਕ ਅੱਖ ਤੋਂ ਜਮਨ ਨਹੀਂ ਦਿਖਦਾ।
ਅੱਛਾ, ਇੱਕ ਅੱਖ ਤੋਂ। ਕਿਹੜੀ ਤੋਂ?
ਆਹ ਬਸ ਵੱਡੀ ਅੱਖ ਹੈ ਜਿਹੜੀ।
ਇੱਧਰ ਦੇਖ ਪੁੱਤ, ਅੱਖ ਖੋਲ।
ਉਹਦਾ ਅੱਖ ਖੋਲ ਪੁੱਤ।
ਖੋਲ ਦੇ ਅੱਖ।
ਅੱਖ ਖੋਲ ਦੇ ਪੁੱਤ।
ਖੋਲ ਦੇ ਅੱਖ ਪੁੱਤ।
ਦਿਖਦਾ ਨਹੀਂ ਇਹ, ਬਿਲਕੁਲ ਨਹੀਂ ਦਿਖਦਾ। ਚੰਡੀਗੜ੍ਹ ਪੀਜੀਆਈ ਚ ਵੀ ਦਿਖਾਇਆ ਜੀ ਮੈਂ।
ਖੋਲ ਪੁੱਤ ਅੱਖ।
ਅੱਖ ਖੋਲ ਦੇ ਪੁੱਤ।
ਅੱਛਾ, ਅੱਖ ਖਰਾਬ ਆ। ਇਹ ਜਨਮ ਤੋਂ ਹੀ ਏਦਾਂ?
ਇਹ ਜਨਮ ਤੋਂ ਹੀ।
ਠੀਕ ਹੈ, ਕੋਈ ਆਪਾਂ ਚੈੱਕਅਪ ਕਰਾਉਨੇ ਆ। ਜੇ ਡਾਕਟਰ ਕਹਿਣਗੇ ਕੋਈ ਕੋਰਨੀਆ ਬਦਲ ਕੇ ਜਾਂ ਕੋਈ ਸਾਫ਼ ਕਰਕੇ ਅੱਖ ਠੀਕ ਹੋ ਸਕਦੀ, ਜ਼ਰੂਰ ਕਰਾਵਾਂ। ਕਿੱਥੋਂ ਆਇਆ?
ਕਾਕੜੇ ਤੋਂ ਹੈ।
ਕਾਕੜੇ ਤੋਂ। ਕੋਈ ਨਾ, ਕਾਕੜੇ ਤੋਂ ਸਾਡਾ ਗੁਰਵਿੰਦਰ ਕਾਕੜਾ ਹੈਗਾ ਬਾਈ,
ਇਹਦੀ ਗੁੜੀਆ ਦੀ ਵੀ ਅੱਖ 'ਚ ਫਰਕ ਹੈ। ਸਾਨੂੰ ਲੋਕ ਕਹਿੰਦੇ ਕਿ ਅੱਖਾਂ 'ਚ ਫਰਕ ਹੈ, ਇਹਦੀ ਦਿਮਾਗ 'ਚ ਵੀ ਹੈ, ਹਲਕਾ ਜਿਹਾ ਪ੍ਰੋਬਲਮ ਆਈ ਵੀ ਹੈਗੀ।
ਹਾਂ, ਟੇਢਾ ਹੈਗਾ ਟੇਢਾਪਣ ਥੋੜਾ ਜਿਹਾ।
ਇਹਨੂੰ ਬੱਚੇ ਨੂੰ ਨਾ ਮੈਨੂੰ ਲੱਗਦਾ 5-7 ਦਿਨ ਦੀ ਸੀਗੀ ਜਦ ਇਹਨੂੰ ਦੌਰਾ ਪਿਆ ਸੀਗਾ।
ਹੂੰ
ਇਸ ਦਾ ਇੱਕ ਸਾਈਡ ਸਾਰੀ ਵੀਕ ਹੈ, ਸੱਜਾ ਪਾਸਾ।
ਹੂੰ ਕਿੰਨੇ ਸਾਲਾਂ ਦੀ ਹੋ ਗਈ ਇਹ?
ਇਹ ਦੇਖੋ, ਇੱਧਰਲਾ ਹੈਂਡ ਘੱਟ ਚਲਾਉਂਦੀ ਸੀ।
ਕਿੰਨੇ ਸਾਲਾਂ ਦੀ ਹੋ ਗਈ?
ਇਹ ਚੌਥਾ ਸਾਲ ਲੱਗ ਗਿਆ।
ਕੋਈ ਨਾ।
ਅਸੀਂ ਪੀਜੀਆਈ ਚੋਂ ਇਲਾਜ ਕਰਵਾਇਆ ਸੀਗਾ, ਲੇਕਿਨ ਇਹਦਾ ਨਾ ਐਕਸੀਡੈਂਟ ਹੋਣੇ ਦੀ ਵਜ੍ਹਾ ਤੇ, ਐਕਸੀਡੈਂਟ ਕਾਫੀ ਤਕੜਾ ਹੋਇਆ ਸੀਗਾ।
ਇਹਦਾ ਐਕਸੀਡੈਂਟ ਵੀ ਹੋ ਗਿਆ ਸੀ ਬਾਅਦ ਚ?
ਹਾਂਜੀ ਹਾਂ, ਆਹ ਦੇਖੋ, ਆਪਰੇਸ਼ਨ ਹੋਇਆ ਵਾ ਬੱਚੇ ਦਾ।
ਐਕਸੀਡੈਂਟ ਕਾਹਦੇ ਨਾਲ ਹੋ ਗਿਆ? ਹਾਂ ਹਾਂ, ਕਾਹਦਾ ਆਪਰੇਸ਼ਨ ਹੋਇਆ?
ਇਹ ਆਪਰੇਸ਼ਨ ਭਾਜੀ, ਇਹਦੀ ਲੈਟਰਿੰਗ ਵਾਲੀ ਜਗ੍ਹਾ ਹੈ ਨਾ ਜਿਹੜੀ, ਉਹ ਪੱਟ ਗਈ ਸੀਗੀ।
ਸੱਟ ਕਾਹੇ ਦੇ ਵਿੱਚ ਵੱਜੀ ਸੀ ਇਹ?
ਇਹ ਪਤਾ ਨਹੀਂ ਉੱਪਰ ਨੂੰ ਉੱਪੜ ਕੇ ਥੱਲੇ ਪਤਾ ਨਹੀਂ ਕਾਹਦੇ ਉੱਤੇ ਵੱਜੀ ਹੈ, ਮੇਰੇ ਬੇਟੇ ਨਾਲ, ਬਹੂ ਨਾਲ ਸੀਗੀ।
ਓਕੇ ਓਕੇ।
ਹਾਂਜੀ।
ਹੁਣ ਦੇਖੋ ਇਦਾਂ ਮੈਂ ਭੈਣੇ ਗੱਲ, ਜਿਹੜੀ ਅੱਖਾਂ ਦੀ ਸਮੱਸਿਆ ਇਹਦੀ ਅੱਜ ਆਪਾਂ ਚੈੱਕਅਪ ਕਰਾਵਾਂਗੇ। ਟੇਢੇਪਣ ਦਾ ਆਪਰੇਸ਼ਨ ਜੇ ਡਾਕਟਰਾਂ ਨੇ ਅੱਜ ਸਿਲੈਕਟ ਕਰ ਲਿਆ ਤਾਂ ਅੱਜ ਹੀ ਉਹਨਾਂ ਨੇ ਹਸਪਤਾਲ ਲੈ ਜਾਣਾ ਬੱਚਿਆਂ ਨੂੰ ਤੇ ਕੱਲ ਨੂੰ ਜਾਂ ਪਰਸੋਂ ਨੂੰ ਇਹ ਕਰ ਦੇਣਗੇ। ਉਹ ਡਾਕਟਰ ਦੇਖ ਕੇ ਦੱਸਣਗੇ।
ਇਹਦੀ ਅੱਖਾਂ ਦਾ ਆਪਰੇਸ਼ਨ ਹੋਏਗਾ?
ਹਾਂ, ਜਿਹੜੀ ਅੱਖਾਂ ਮੈਂ ਟੇਢੀਆਂ ਤੁਸੀਂ ਕਹਿੰਦੇ ਹੋ, ਉਹ ਸਿੱਧੀਆਂ ਕਰਨ ਵਾਸਤੇ ਟੇਢੇਪਣ ਦੇ ਆਪਰੇਸ਼ਨ ਅੱਜ ਹੋਣੇ ਆ।
ਹਾਂਜੀ। ਅੱਛਾ ਜੀ।
ਉਹ ਕਿਉਂਕਿ ਇਹ ਵੀ ਵੱਡੀ ਸਮੱਸਿਆ, ਕਈ ਬੱਚੇ ਟੀਰ ਮਾਰਦੇ ਆ, ਕਿਸੇ ਦੀ ਅੱਖ ਇੱਧਰ ਨੂੰ ਜਾਂਦੀ ਆ, ਕਿੱਧਰ ਨੂੰ ਜਾਂਦੀ ਆ।
ਜਿਨ੍ਹਾਂ ਨੂੰ ਮਤਲਬ ਕਿ ਆਪਰੇਸ਼ਨ ਦੀ ਲੋੜ ਹੋਈ ਤਾਂ ਉਹ ਕਹਿ।
ਉਹ ਜੇ ਇਹਦੀ ਸ਼ਾਇਦ ਲੋੜ ਨਾ ਹੋਵੇ, ਇਹਦੀ ਐਡੀ ਸਮੱਸਿਆ ਹੈ ਨਹੀਂ ਗੀ ਵੱਡੀ, ਹੈ ਨਾ?
ਹਾਂਜੀ, ਠੀਕ ਠੀਕ ਹੈ।
ਤੇ ਬਾਕੀ ਕੋਈ ਨਾ, ਆਪਾਂ ਚੈੱਕਅਪ ਕਰਾਉਂਦੇ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਇਹ ਮੇਰੇ ਮਾਮਾ ਜੀ ਹੈ।
ਹਾਂਜੀ ਮਾਮਾ ਜੀ, ਤਕੜੇ ਹੋ ਮਾਮਾ?
ਹਾਂ, ਤਕੜੇ ਕਾਹਦੇ ਜੀ, ਹੁਣ ਤਾਂ ਬਸ ਕੁਛ ਨਹੀਂ ਹੈ ਜੀ।
ਕੀ ਹੋ ਗਿਆ?
ਬਸ ਅੱਖਾਂ ਗਈਆਂ ਜੀ।
ਕਿਹੜੀ ਅੱਖ?
ਅੱਖਾਂ ਪਹਿਲਾਂ ਤਾਂ ਮੈਨੂੰ ਇਹਨੂੰ ਹੋ ਗਿਆ ਸੀਗਾ ਜੀ, ਕਹਿੰਦੇ ਸੀ ਕਾਲਾ ਮੋਤੀਆ, ਤੇ ਕਈਆਂ ਡਾਕਟਰਾਂ ਕਦੇ ਕਿਸੇ ਨੇ ਕੁਛ ਦੱਸਣਾ ਜੀ ਕੁਛ, ਇਹਦੀ ਤਾਂ ਕਰਦੀ ਗਈ ਹੋਈ ਲਾਈਟ।
ਹੂੰ ਹਾਂ
ਹੁਣ ਇਹਦੋਂ ਫਿਰ ਜਿਹੜੀ ਆਹ ਹੈਗੀ ਸੱਜੀ ਅੱਖ, ਇਹ ਤੋਂ ਫਿਰ ਦਿਖਦਾ ਸੀਗਾ ਜੀ, ਇਹਦਾ ਵੀ ਫਿਰ ਮਤਲਬ ਘਟ ਗਈ ਜੀ ਬਹੁਤ ਨਿਗਾਹ।
ਹੂੰ ਹੂੰ
ਕਹਿੰਦੇ ਕਾਲਾ ਮੋਤੀਆ, ਕਾਲਾ ਮੋਤੀਆ ਦਾ ਇਹਦਾ ਹੱਲ ਨਹੀਂ ਕੋਈ।
ਇਹਦਾ ਆਪਰੇਸ਼ਨ ਕਰਾਇਆ ਸੀ? ਇਹਦਾ ਆਪਰੇਸ਼ਨ ਕਰਾਇਆ ਸੀ?
ਨਹੀਂ ਨਹੀਂ, ਆਪਰੇਸ਼ਨ ਨਹੀਂ ਜੀ ਕਰਾਇਆ।
ਇਹਦਾ ਅੱਖ ਦਾ ਜਿਵੇਂ ਵਿੱਚੋਂ ਫਟ ਗਿਆ ਪਰਦਾ ਜਿਹਾ, ਇਹ ਅੱਖ ਦਾ ਤਾਂ।
ਬਸ ਹਾਂ, ਅੱਛਾ ਜੀ। ਤੇ ਜਿਹੜੇ ਇਹ ਅੱਖ ਫਿਰ ਮੈਨੂੰ ਦਿਖਦਾ ਰਿਹਾ ਜੀ, ਤੇ ਫਿਰ ਨਾ ਮੈਂ ਇੱਕ ਦਵਾਈ ਖਾ ਲਈ ਬਾਬਾ ਜੀ, ਸਵੈਰ ਹੋਈ ਤੇ ਜਿਹੜਾ ਬਿਲਕੁਲ ਡੈੱਡ ਫਿਰ ਉਹਦੇ ਨਾਲ ਹੋ ਗਿਆ ਜੀ, ਮਤਲਬ ਮੂੰਹ ਮੇਰਾ ਵਿੰਗਾ ਜਿਹਾ ਹੋ ਗਿਆ।
ਹੂੰ ਕਿੰਨਾ ਟਾਈਮ ਤੋਂ?
ਤੇ ਹੁਣ ਇਹ ਹੋ ਗਿਆ ਜੀ 1.5 ਸਾਲ ਹੋ ਗਿਆ ਜੀ ਇਹ ਕੰਮ ਹੋਏ।
ਉਦੋਂ ਬਾਅਦ 'ਚ ਫਿਰ ਡਾਕਟਰਾਂ ਨੂੰ ਦਿਖਾਇਆ, ਡਾਕਟਰਾਂ ਨੇ ਕੀ ਕਿਹਾ?
ਡਾਕਟਰਾਂ ਨੂੰ ਦਿਖਾਇਆ, ਡਾਕਟਰਾਂ ਕੁਛ ਨਹੀਂ, ਮਤਲਬ ਜੀ ਬਸ ਇਹੀ ਕਾਲਾ ਮੋਤੀਆ ਜੀ ਦਾ ਕੋਈ ਹੱਲ ਹੀ ਨਹੀਂ ਹੈ। ਤੇ ਬਸ ਇੰਨਾ ਹੀ ਕਰਨਾ।
ਨਹੀਂ ਕੋਈ ਨਾ, ਅੱਜ ਆਪਾਂ ਚੈੱਕਅਪ ਕਰਾਵਾਂਗੇ।
ਹਾਂਜੀ ਹਾਂ
ਜੇ ਡਾਕਟਰ ਕਹਿਣਗੇ ਕੋਈ ਕੋਰਨੀਆ ਦਾ ਆਪਰੇਟ ਹੋ ਸਕਦਾ ਜਾਂ ਕੋਈ ਪੁਤਲੀ ਬਦਲ ਕੇ ਹੋ ਸਕਦਾ, ਤਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਆਪਾਂ ਚੈੱਕਅਪ ਕਰਾਵਾਂਗੇ।
ਹਾਂਜੀ ਠੀਕ। ਮੈਂ ਉਹ ਦਵਾਈ ਜਿਹੜੀ ਸਪੈਰ ਹੋਈ ਨਾ ਖਾ ਲਈ ਨਾ ਜੀ, ਉਹਦੇ ਨਾਲ ਫਿਰ ਬਿਲਕੁਲ ਹੋ ਗਏ ਉਹ ਕਹਿੰਦੇ ਖਾਣਾ।
ਕੋਈ ਨਾ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਆਪਾਂ ਅੱਗੇ ਵਾਸਤੇ ਗੱਲ ਕਰਦੇ ਹਾਂ।
ਹਾਂਜੀ
ਅੱਜ ਆਪਾਂ ਚੈੱਕਅਪ ਕਰਾਉਣੇ ਆ, ਬਸ ਡਾਕਟਰ ਹਾਮੀ ਭਰ ਦੇਵੇ, ਆਪਾਂ ਜ਼ਰੂਰ ਕਰਾਵਾਂਗੇ।
ਠੀਕ ਹੈ,
ਬਾਬਾ ਅਰਦਾਸ ਕਰ, ਮਹਾਰਾਜ ਕਿਰਪਾ ਕਰ।
ਠੀਕ।
ਹਾਂਜੀ ਭੈਣੇ,
ਵੀਰ ਜੀ ਦੀ ਅੱਖ ਪਹਿਲਾਂ ਤੋਂ ਹੀ ਏਦਾਂ।
ਛੋਟੀ ਹੈ ਇੱਕ ਅੱਖ, ਜਨਮ ਤੋਂ ਹੀ ਏਦਾਂ?
ਹਾਂਜੀ, ਸਾਲ ਦਾ ਹੋ।
ਕਿੰਨੇ ਸਾਲਾਂ ਦਾ ਹੋ ਗਿਆ? ਠੀਕ ਹੈ। ਕਿਤੇ ਭੈਣੇ ਕੋਈ ਨਾ, ਅੱਜ ਚੈੱਕਅਪ ਕਰਾ ਲਓ। ਬਾਕੀ ਇੰਨੇ ਛੋਟੇ ਬੱਚੇ ਦਾ ਹਜੇ ਨਾ ਇਹ ਸਰਜਰੀ ਹੋਣੀ ਨਹੀਂ, ਜੇ ਗਾਂਹ ਜਾ ਕੇ ਸਰਜਰੀ ਦੀ ਲੋੜ ਪਊਗੀ, ਕਿਉਂਕਿ ਹਜੇ ਆਪ ਦੀ ਕੇਅਰ ਨਹੀਂ ਨਾ ਕਰ ਸਕਦਾ ਬੱਚਾ, ਰੋਣ ਲੱਗ ਜਾਂਦਾ ਜਾਂ ਕਿਵੇਂ ਅੱਖ ਮਲ ਸਕਦਾ। 2 ਸਾਲਾਂ ਤੱਕ ਥੋੜਾ ਜਿਹਾ ਆਪਦੀ ਸੰਭਾਲ ਕਰਨ ਜੋਗਾ ਹੋ ਜੂ, ਫਿਰ ਆਪਾਂ ਚੈੱਕ ਕਰਾ ਲਾਂਗੇ। ਕੋਈ ਨਾ, ਚੈੱਕ ਕਰਾ, ਠੀਕ ਆ? ਕੋਈ
ਭਾਜੀ, ਅਸੀਂ
ਹਾਂਜੀ ਭੈਣੇ, ਹਾਂ ਹਾਂ, ਉੱਥੇ ਉੱਥੇ ਬੈਠੋ, ਆਹ ਖੂੰਜੇ ਤੇ ਬਹਿ ਜਾਓ, ਇੱਥੇ ਆ ਜਾਓ। ਹਾਂ ਭੈਣ, ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਮੇਰਾ ਹਸਬੈਂਡ ਨੂੰ 4 ਸਾਲ ਹੋ ਗਏ ਜੀ ਬੈੱਡ ਤੇ ਬਿਲਕੁਲ।
ਕੀ ਹੋ ਗਿਆ ਉਹਨੂੰ?
ਜੀ ਹਾਂ, ਬਿਲਕੁਲ ਨਸਾਂ ਹੀ ਬਲੌਕ ਹੋ ਗਈਆਂ ਜੀ, ਪਾਣੀ ਵੀ ਨਹੀਂ ਘੁੱਟ ਪੀ ਸਕਦੇ, ਟਾਇਲਟ ਬਾਥਰੂਮ ਮੈਂ ਕਰਵਾਉਂਦੀ ਹਾਂ ਜੀ।
ਨਹੀਂ ਦਿਖਾਈ ਦਿੰਦਾ?
ਦਿਖਾਈ ਦਿੰਦਾ ਜੀ, ਦਿਮਾਗ ਵੀ ਸਹੀ ਹੈ ਜੀ।
ਠੀਕ ਹੈ। ਅੱਜ ਭੈਣੇ ਅੱਖਾਂ ਦਾ ਕੈਂਪ ਲੱਗਿਆ ਹੋਇਆ ਆਪਣਾ, ਨਾਲ ਲਿਆਂਦਾ ਉਹਨੂੰ?
ਨਹੀਂ ਬਾਈ ਜੀ, ਲੈ ਕੇ ਨਹੀਂ ਆਇਆ ਸੀ, ਮੰਡੀ ਗੋਬਿੰਦਗੜ੍ਹ ਤੋਂ ਜੀ।
ਕਿੱਥੋਂ ਆਏ ਹੋ? ਠੀਕ ਆ, ਕੋਈ ਨਾ, ਸਾਨੂੰ ਤੂੰ ਨਾਮ ਐਡਰੈਸ ਲਿਖਾ, ਅਸੀਂ ਤੈਨੂੰ ਡੇਟ ਦਿੰਨੇ ਆ, ਫਿਰ ਤੂੰ ਉਹਨੂੰ ਲੈ ਕੇ ਆਈ।
ਹਾਂਜੀ ਬਾਈ ਜੀ।
25 ਤਰੀਕ ਦਾ, 25 ਤਰੀਕ ਦਾ ਕੈਂਪ ਆ ਨਾ ਆਪਣਾ ਅਗਲਾ, 25 ਤਰੀਕ ਦਾ ਕੈਂਪ ਆ ਪੁੱਤ। ਹੁਣ ਸਾਡਾ ਹੱਥ ਥੋੜੇ ਦਿਨਾਂ ਨੂੰ, ਅੱਜ 16 ਹੋ ਗਈ ਆ, 8-9 ਦਿਨਾਂ ਨੂੰ ਉਹਦੇ 'ਚ ਲੈ ਕੇ ਆਉਣਾ ਤੂੰ ਉਹਨੂੰ। ਕੋਈ ਗੱਲ
ਬਾਈ ਜੀ ਇਹ 2 ਮਹੀਨਿਆਂ ਦੀ ਸੀਗੀ ਬੱਚੀ ਜਦੋਂ ਦੇ ਬੈਠੀ ਹੈ
ਕੀ ਹੋਇਆ ਕੀ ਉਹਨੂੰ?
ਬਾਈ ਜੀ ਪਤਾ ਹੀ ਨਹੀਂ, ਨਸਾਂ ਹੀ ਰੁਕ ਗਈਆਂ ਹੌਲੀ ਹੌਲੀ।
ਕੋਈ ਨਸ਼ਾ ਵੀ ਕਰਦਾ ਸੀ?
ਕਰਦੇ ਹੋਣਗੇ ਜੀ।
ਹਾਂ, ਕਿਉਂਕਿ ਜਿਹੜੀਆਂ ਕਈ ਬੰਦੇ ਨਾ ਪਰਾਗਾ ਪਰੂਗਾ ਦੇ ਕੈਪਸੂਲ ਖਾਂਦੇ ਆ, ਉਹ ਨਾੜਾਂ ਵਾਲੇ ਕੈਪਸੂਲ ਆ ਨਸਾਂ ਵਾਸਤੇ, ਉਹ ਨੇਚਰ ਹੋ ਗਿਆ, ਪਰਾਗਾ ਹੋ ਗਿਆ, ਉਹ ਸਰੀਰ ਖੜਾ ਦਿੰਦੇ ਆ ਜਮਾਂ ਹੀ।
ਬਾਈ ਜੀ ਧੱਕੇ ਖਾ ਖਾ ਥੱਕ ਗਏ।
ਕੋਈ ਨਾ ਪੁੱਤ, ਜੇ ਸਾਡੇ ਕੋਲ ਇਲਾਜ ਹੁੰਦਾ ਉਹ ਅਸੀਂ ਜ਼ਰੂਰ ਕਰਾਵਾਂਗੇ। ਅਸੀਂ ਇਸ ਬੱਚੀ ਖਾਤਰ ਤੇਰੇ ਨਾਲ ਆ, ਸਾਡੀ ਇਹ ਧੀ ਆ।
ਆ ਬੱਚੀ ਵੀ ਪੁੱਛਦੀ ਆ ਪਾਪਾ ਕਦੋਂ ਠੀਕ ਹੋਣਗੇ, ਸਾਡੇ ਕੋਲ ਕੋਈ ਜਵਾਬ ਨਹੀਂ ਹੈ।
ਕੋਈ ਨਾ, ਆਪਾਂ ਮਹਾਰਾਜ ਕਿਰਪਾ ਕਰਨ ਰਲ ਕੇ ਕਰਾਂਗੇ। ਤੂੰ ਏਦਾਂ ਕਰੀ, ਹੁਣ 25 ਤਰੀਕ ਨੂੰ ਲੈ ਕੇ ਆਉਣਾ, ਪਰ ਟੋਕਨ ਲੈਣਾ ਪੈਣਾ ਤੈਨੂੰ ਪਹਿਲਾਂ। ਇਹਨਾਂ ਨੂੰ ਟੋਕਨ ਵਾਸਤੇ ਗਾਈਡ ਕਰ ਦੋ। ਹਾਂ, ਉਧਰ ਆ ਜਾਓ ਭੈਣੇ। ਹਾਂਜੀ, ਹਾਂ, ਕੀ ਨਾਂ ਇਹਦਾ?
ਨਾ ਜੀ। ਦਲਜੀਤ ਸਿੰਘ।
ਬਲਜੀਤ ਸਿੰਘ। ਬਲਜੀਤ ਸਿੰਘ, ਇੱਧਰ ਦੇਖ ਤਾਂ ਨੂੰ। ਬਲਜੀਤ, ਉੱਪਰੋਂ ਦੇਖ, ਅੱਖਾਂ ਖੋਲ, ਅੱਖਾਂ ਖੋਲ ਬਾਪੂ, ਧੱਕਾ ਨਾ ਕਰ, ਧੱਕਾ ਨਾ ਕਰ।
ਐਨੇ ਜੀ ਜਮਨ ਜੀ।
ਅੱਖਾਂ ਖੋਲ। ਓ ਵੈਰੀ ਗੁੱਡ ਬਲਜੀਤ। ਛੱਡ ਦੇ ਹੁਣ, ਛੱਡ ਦੇ, ਛੱਡ ਦੇ, ਪਿਆਰ ਨਾਲ ਅੱਖਾਂ ਖੋਲ, ਮਾੜੀ ਮਾੜੀਆਂ, ਮਾੜੀਆਂ ਮਾੜੀਆਂ ਖੋਲ ਅੱਖਾਂ। ਹਾਂ, ਠੀਕ ਆ ਬਾਪੂ।
ਮੰਦ ਬੰਦੀ ਵੀ।
ਇਹ ਜਨਮ ਤੋਂ ਹੀ ਨਹੀਂ ਦਿਖਦਾ ਇਹਨੂੰ?
ਮੈਂ 15 ਸਾਲ ਪਹਿਲਾਂ ਦੇਖਦਾ ਸੀ, ਹੁਣ 15 ਸਾਲ ਹੋ ਗਏ।
ਉਦੋਂ ਬਾਅਦ ਡਾਕਟਰਾਂ ਨੂੰ ਦਿਖਾਇਆ ਕਿਸੇ ਨੂੰ?
ਇੱਕ ਅੱਖ ਦਾ ਆਪਰੇਸ਼ਨ ਕਰਿਆ ਸੀ, ਪਾਣੀ ਹੋ ਗਈ।
ਅੱਛਾ, ਕੀ ਕਿਹਾ ਡਾਕਟਰਾਂ ਨੇ?
ਮੈਂ ਕਹਿੰਦੇ ਬਣਦੀ ਨਹੀਂ।
ਕਿੰਨੇ ਕੁ ਸਾਲ ਪਹਿਲਾਂ ਕਿਹਾ ਸੀ?
15 ਸਾਲ ਹੋ ਗਏ ਆਪਰੇਸ਼ਨ ਕਰਾਇਆ ਸੀ।
ਉਦੋਂ ਮੁੜ ਕੇ ਤਾਂ ਨਹੀਂ ਦਿਖਾਇਆ?
ਨਾ।
ਕੋਈ ਨਾ, ਅੱਜ ਆਪਾਂ ਚੈੱਕਅਪ ਕਰਾਉਂਦੇ ਹਾਂ। ਅੱਜ ਤੋਂ 15 ਸਾਲ ਪਹਿਲਾਂ ਬਹੁਤ ਚੀਜ਼ਾਂ ਦੇ ਇਲਾਜ ਹੈ ਨਹੀਂ ਸੀਗੇ, ਹੁਣ ਮਸ਼ੀਨਾਂ ਆ ਗਈਆਂ ਇਹੋ ਜਿਹੀਆਂ, ਅੱਖ ਦੀ ਪੁਤਲੀ ਉਹ ਬਦਲ ਦਿੰਦੇ ਆ ਡਾਕਟਰ। ਜੇ ਅੱਜ ਇੱਥੇ ਆਪਣੀ ਅੱਖਾਂ ਦਾ ਚੈੱਕਅਪ ਕਰਨਗੇ ਡਾਕਟਰ ਵੀ, ਜੇ ਪਿੱਛੋਂ ਲਾਈਟ ਹੋਈ ਇਹਦੀ, ਫਿਰ ਬਾਪੂ ਇਹਦੀ ਪੁਤਲੀ ਪੈ ਜਾਊਗੀ ਤੇ ਇਹਨੂੰ ਦਿਖਣ ਲੱਗ ਜਾਊਗੀ।
ਸੋ ਕਹਿੰਦੇ ਹੈ ਨਹੀਂ, ਉਹ ਤਾਂ ਕਹਿੰਦੇ ਸੀ
ਹੈ ਨਹੀਂ ਕਿ ਕੋਈ ਨਾ, ਆਪਾਂ ਚੈੱਕਅਪ ਕਰਾਉਂਦੇ ਆ ਬਾਪੂ, ਕੋਈ ਨਾ, ਘਬਰਾ ਨਾ। ਕਿੱਥੋਂ ਆਇਆ?
ਆਕੋ ਰੋਪੜ ਪਿੰਡ ਹੈ, ਭਵਾਨੀਗੜ੍ਹ ਕੋਲੇ।
ਭਵਾਨੀਗੜ੍ਹ ਕੋਲੇ, ਜ਼ਿਲ੍ਹਾ ਸੰਗਰੂਰ। ਠੀਕ ਆ, ਫਿਕਰ ਨਾ ਕਰ ਬਾਪੂ। ਵਾਹਿਗੁਰੂ ਮਿਹਰ ਕਰੇ ਮੇਰੇ ਬਾਪੂ ਦੇ ਹੁੰਦਿਆਂ ਹੁੰਦਿਆਂ ਉਹਦਾ ਪੁੱਤ ਨੂੰ ਦਿਖਣ ਲੱਗ ਜਾਵੇ, ਉਹ ਆਪਦੇ ਆਪ ਨੂੰ ਸਾਂਭਣ ਜੋਗਾ ਹੋ ਜਾਵੇ। ਠੀਕ ਹੈ ਬਾਪੂ, ਘਬਰਾਉਣਾ ਨਹੀਂਗਾ, ਅਸੀਂ ਤੇਰੇ ਨਾਲ ਆ। ਇਹਦੀ ਦਵਾਈ ਵੀ ਇੱਥੋਂ ਸ਼ੁਰੂ ਕਰਾਉਣੇ ਆ। ਜਿਵੇਂ ਗੁੱਸਾ ਤਾਂ ਨਹੀਂ ਕਰਦਾ ਜ਼ਿਆਦਾ ਇਹ?
ਮੈਂ ਕਿਹਾ ਜੀ 11 ਤਰੀਕ ਨੂੰ ਲੈ ਕੇ ਗਿਆ।
ਲੈ ਕੇ ਗਿਆ ਵਾ ਨਾ? ਹਾਂ, ਬਸ ਦਵਾਈ ਹੁਣ ਬੰਦ ਨਾ ਕਰੀ ਇਹਦੀ। ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਗੋਡੇ ਗੋਡੇ ਫਰੀ, ਗੋਡੇ ਮੇਰੇ ਬਿਲਕੁਲ ਡੱਡ।
ਠੀਕ ਆ। ਹਾਂ ਬੇ ਭੈਣੇ, ਤੁਹਾਨੂੰ ਦਿਖਦਾ ਨਹੀਂਗਾ?
ਠੀਕ ਹੈ, ਠੀਕ।
ਘੱਟ ਗਿਆ ਮਾੜਾ ਜਿਹਾ, ਬਾਲਮ ਦਿੰਦਾ ਮਾੜਾ।
ਹੁਣ ਬਲਬ ਕਿੱਥੇ ਆ?
ਬਾਲਮ ਮਾੜਾ ਜਿਹਾ।
ਹੁਣ ਕਿੱਧਰਲੇ ਪਾਸੇ ਲਾਈਟ?
ਤੇ ਮਾੜਾ ਜਿਹਾ ਦਿੰਦਾ।
ਹੁਣ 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 ਕਿੱਧਰ ਆ ਲਾਈਟ? ਹੁਣ ਹੁਣ ਦਿਖਦੀ ਹੈ ਲਾਈਟ?
ਮਾੜਾ ਮੋਟਾ ਰਾਤ ਨੂੰ ਦਿੰਦਾ, ਦਿਨੇ ਤਾਂ ਘੱਟ ਦਿੰਦਾ।
ਹੁਣ ਦਿੰਦੀ ਹੈ ਲਾਈਟ?
ਹਾਂ, ਦੇ ਦਿੰਦੀ ਆ।
ਠੀਕ ਆ ਮਾਂ, ਕੋਈ ਨਾ। ਪਹਿਲਾਂ ਆਪਰੇਸ਼ਨ ਹੋਇਆ ਕਿਸੇ ਅੱਖ ਦਾ?
ਇਹਦਾ ਇਹ ਡੈਡ ਹੋ ਗਈ ਇਹਦਾ।
ਇੱਧਰਲੀ ਦਾ ਤਾਂ ਨਹੀਂ ਹੋਇਆ?
ਨਹੀਂ।
ਠੀਕ ਆ, ਕੋਈ ਨਾ। ਆਪਾਂ ਅੱਜ ਚੈੱਕਅਪ ਕਰਾਉਨੇ ਆ ਤੇ ਆਪਰੇਸ਼ਨ ਕਰਾਉਨੇ ਆ।
ਵੀਰੇ, ਤੇਰਾ ਧੰਨਵਾਦ ਮੇਰੇ।
ਧੰਨਵਾਦ ਬਾਬੇ ਦਾ।
ਬਾਬਾ ਜੀ, ਗੋਡਿਆਂ ਦਾ ਦੱਸਣੇ ਤੁਸੀਂ।
ਅਸੀਂ ਕੌਣ ਆ ਭੈਣ? ਮਹਾਰਾਜ ਕਰਾਉਣਗੇ।
ਮੈਂ ਬਹੁਤ ਔਖੀ, ਮੈਂ ਬਹੁਤ ਦੂਰੋਂ ਆਈ ਆ।
ਹਾਂਜੀ ਬਾਬਾ ਜੀ। ਬਾਬਾ ਜੀ, ਗੋਡਿਆਂ ਦਾ।